ਸਹਿ ਲੱਗ ਰਹੀ ਪੋਜ਼ਿਟਿਵ ਹੈ ਸਾਰਿਆਂ ਦਾ ਇੱਥੇ ਆ ਕੇ ਸਾਰਾ ਪੋਜ਼ਿਟਿਵ ਲੱਗ ਰਿਹਾ ਇਹਨੇ ਦਿਨ ਆ ਦਾਸੀ ਲੱਗੇ ਹੋਇਆ ਗਰਾਉਂਡ ਤੇ ਫੀਲਡ ਤੇ ਜਾ ਰਿਹਾ ਤੇ ਪਤਾ ਲੱਗ ਰਿਹਾ ਉੱਥੇ ਕਾਫੀ ਪੋਜ਼ਿਟਿਵ ਰਿਸਪੌਂਸ ਆ ਰਿਹਾ ਸਾਰਿਆਂ ਤੋਂ ਅੱਗੇ ਦੇਖੋ ਲੱਗਦਾ ਜੀ ਵੀ ਬਣੀ ਮੀਟ ਹੋ ਰਹੀ ਹੈ ਹਮੇਸ਼ਾ ਮੀਤ ਨੂੰ ਪਿਆਰ ਮਿਲਿਆ ਅੱਜ ਤੀਸਰੀ ਵਾਰ ਇਲੈਕਸ਼ਨ ਦੇ ਵਿੱਚ ਮੀਟ ਲੱਗੇ ਮੈਦਾਨ ਦੇ ਵਿੱਚ ਹਾਂਜੀ ਬਹੁਤ ਪਿਆਰ ਮਿਲਿਆ ਮੇਰੇ ਮੇਰੇ ਲਈ ਇੱਕ ਬਹੁਤ ਪ੍ਰਾਊਡ ਦੀ ਫੀਲਿੰਗ ਹੈ ਕਿ ਮੈਂ ਪਹਿਲੀ ਵਾਰ ਅੱਜ ਪੰਜਾਬ ਚ ਵੋਟ ਕੀਤਾ ਹੈ ਪਾਇਆ ਤੇ ਉਹ ਵੀ ਮੇਰੇ ਹਸਬੰਡ ਲਈ ਪਾਇਆ ਤੇ ਆਮ ਵੈਰੀ ਪ੍ਰਾਊਡ ਆਫ ਮੈਨੂੰ ਲੱਗਦਾ ਕਿ ਚਾਹਤ ਨੂੰ ਕੀ ਰਿਜਲ ਦਾਨਾ ਹੈ। ਅੱਛਾ ਹੀ ਹੋਏਗਾ ਜੀ। ਵਾਈਗਰੂਮ ਮੇਅਰ ਕਰੇ ਤੇ ਅੱਛਾ ਹੀ ਹੋਏਗਾ। ਰਿਸਪੌਂਸ ਵੀ ਸਾਰੇ ਲੋਕਾਂ ਦਾ ਇੱਥੇ ਆ ਕੇ ਅੱਛਾ ਹੀ ਲੱਗ ਰਿਹਾ ਹੈ। ਵਧੀਆ ਹੀ ਹੋਏਗਾ ਜੋ ਹੋਏਗਾ। ਜਿਸ ਤਰ੍ਹਾਂ ਅਮਰ ਜੀ ਨੂੰ ਦੀ ਦੇਖਿਆ ਲਗੀ ਇਸ ਵਾਰ ਦੀ ਮੇਚੋਂ ਕੈਂਪੇਨ ਕਰਦੇ ਰਿਹਾ ਸੀ ਪਛਾਨ ਤੱਕ ਜਾਂਦੇ। ਹਾਂਜੀ। ਪੂਰੇ ਦਿਨ ਹੈਕਟਿਕ ਹੁੰਦਾ ਸੀ ਜੀ ਮੈਂ ਪਹਿਲੀ ਵਾਰ ਦੇਖਿਆ ਇੰਨਾ ਜ਼ਿਆਦਾ ਇੱਥੇ ਆ ਕੇ ਕਿ ਮੈਂ ਕਿਉਂਕਿ ਡਿਫਰੈਂਟ ਬੈਕਗਰਾਉਂਡ ਤੋਂ ਬਿਲੋਂਗ ਕਰਦੀ ਸੀ ਇੱਥੇ ਆ ਕੇ ਪੋਲਿਟਿਕਸ 'ਚ ਆ ਕੇ ਪਤਾ ਲੱਗਦਾ ਹੈ ਕਿ ਕਿੰਨਾ ਮਿਹਨਤ ਹੁੰਦੀ ਹੈ ਕਿਨੇ ਦਿਨ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਗੇ ਅੱਜ ਇਹਵੇਂ ਗਰਮੀ ਵੀ ਹੈ ਤੇ ਅੱਜ ਵੋਟਿੰਗ ਨੂੰ ਲੈ ਕੇ ਬਸ ਅੱਜ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗੀ ਕਿ ਬਸ ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ ਤੁਸੀਂ ਆਓ ਤੁਸੀਂ ਇਹਨਾਂ ਨੂੰ ਵੋਟ ਪਾਓ ਕਿੰਨੇ ਕਿ ਤੁਸੀਂ ਮਰ ਗਈ ਫਾਈਟ ਮੰਨਦੇ ਹੋ ਨਹੀਂ ਜੀ ਪੋਜ਼ਿਟਿਵ ਹੀ ਹੈ ਜਿਹੜਾ ਹੈ ਪੋਜ਼ਿਟਿਵ ਹੀ ਹੋ ਦੇਖੋ ਜੀ ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ ਤੇ ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਮੈਂ ਆਪਣੇ ਪਰਿਵਾਰ ਸਮੇਤ ਜਿਹੜੀ ਆਪਣੀ ਵੋਟ ਹੈ ਮੈਂ ਉਹ ਕਾਸਟ ਜਿਹੜੀ ਹੈ ਉਹ ਕਰਕੇ ਆਇਆ ਤੇ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਹੀ ਬੇਨਤੀ ਜਿਹੜੀ ਹੈ ਉਹ ਕਰੂੰਗਾ ਕਿ ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਫਿਰਕਾ ਪ੍ਰਸਤ ਰਾਜਨੀਤੀ ਨੂੰ ਦੇਸ਼ 'ਚੋਂ ਰੋਕਣ ਦੇ ਲਈ ਮੈਂ ਸਾਰਿਆਂ ਨੂੰ ਕਹੂੰਗਾ ਕਿ ਵੱਡੀ ਤੋਂ ਵੱਡੀ ਗਿਣਤੀ 'ਚ ਘਰਾਂ ਤੋਂ ਬਾਹਰ ਨਿਕਲ ਕੇ ਆਪਾਂ ਜਿਹੜੀ ਵੋਟ ਹੈ ਉਹ ਆਪਣੀ ਕਾਸਟ ਕਰਿਏ ਬਿਲਕੁਲ ਵੀ ਗਰਮੀ ਦੀ ਪਰਵਾਹ ਨਾ ਕਰਿਏ ਕਿਉਂਕਿ ਅਸੀਂ ਤਾਂ ਸਿਰਫ ਕਹ ਲਓ ਵੀ 15 ਮਿੰਟ ਅੱਧੇ ਘੰਟੇ ਦੀ ਘੰਟੇ ਦੀ ਗਰਮੀ ਝੱਲਣੀ ਆ ਪਰ ਸਾਰੇ ਦੇਸ਼ ਵਾਸੀ ਇਸ ਗੱਲ ਦਾ ਧਿਆਨ ਰੱਖਣ ਕਿ ਵੋਟ ਦਾ ਹੱਕ ਦਿਵਾਉਣ ਦੀ ਖਾਤਰ ਕਈ ਮਾਵਾ ਨੇ ਆਪਣੇ ਪੁੱਤ ਜਿਹੜੇ ਆ ਉਹ ਗਵਾਏ ਨੇ ਭਗਤ ਸਿੰਘ ਵਰਗੇ ਕਰਤਾਰ ਸਿੰਘ ਸਰਾਭਾ ਸ਼ਹੀਦ ਉਧਮ ਸਿੰਘ ਵਰਗੇ ਕਿੰਨੇ ਇਦਾਂ ਦੇ ਨੌਜਵਾਨ ਨੇ ਜਿਹੜੇ ਕਹ ਲਓ ਵੀ ਫਾਂਸੀਆਂ ਤੇ ਚੜੇ ਆ ਸਿਰਫ ਵੀ ਦੇਸ਼ ਯਾਦ ਕਰਵਾਉਣਾ ਤੇ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਆ ਜਿਹੜਾ ਉਹ ਲੈ ਕੇ ਆਉਣਾ ਸੋ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਖਾਤਰੀ ਮੈਂ ਕਹੂੰਗਾ ਕਿ ਵੱਡੀ ਤੋਂ ਵੱਡੀ ਗੰਤੀ ਚ ਲੋਕ ਜਿਹੜੇ ਆ ਨਿਕਲ ਕੇ ਉਹ ਵੋਟ ਕਰਨ ਦੇਖੋ ਮੈਂ ਕੱਲਾ ਕੱਲਾ ਮੀਤ ਹੈਰ ਹੈ ਜਿਹੜਾ ਅੱਜ ਸੰਗਰੂਰ ਚ ਵੋਟ ਪਾ ਰਿਹਾ ਬਾਕੀ ਮੇਰਾ ਤੁਸੀਂ ਦੇਖੋ ਵੀ ਬਰਨਾਲਾ 83 ਨੰਬਰ ਪੋਲਿੰਗ ਏਜੰਟ ਹੈ ਜਿੰਨੇ ਉਮੀਦਵਾਰ ਨੇ ਦੱਸਣ ਭਾਈ ਆਪ ਦਾ ਸੰਗਰੂਰ ਚ ਉਹਨਾਂ ਦਾ ਪੋਲਿੰਗ ਸਟੇਸ਼ਨ ਜਿਹੜਾ ਕਿੱਥੇ ਆ ਮੇਰਾ 83 ਨੰਬਰ ਆ ਬਰਨਾਲਾ ਐਸ ਡੀ ਕਾਲਜ ਬਹੁਤੇ ਤਾਂ ਜਿਹੜੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕਰ ਰਹੇ ਆ ਉਮੀਦਵਾਰ ਅੱਜ ਖੁਦ ਵੀ ਉਹਨਾਂ ਨੇ ਵੋਟ ਕਾਸਟ ਨਹੀਂ ਕਰਨੇ ਕਿਉਂਕਿ 2.250 ਕਿਲੋਮੀਟਰ ਮੈਨ ਲੱਗਦਾ ਹੋ ਸਕਦਾ ਜਾਣ ਹੀ ਨਾ ਹੈਨਾ ਤੇ ਲੋਕਾਂ ਨੂੰ ਅਪੀਲ ਕਰ ਰਿਹਾ ਵੀ ਜੀ ਵੋਟ ਪਾਓ ਸੋ ਆਪ ਦੀ ਵੋਟ ਮੈਨ ਲੱਗਦਾ ਵੀ ਉਹਨਾਂ ਨੇ ਪਾਉਣੀ ਨਹੀਂ ਤੇ ਮੈਂ ਇਹੀ ਉਹ ਵੀ ਕਹਿਣਾ ਵੀ ਭਾਈ ਜਿਹੜੇ ਲੋਕ ਨੇ ਉਹ ਬੜੇ ਸਿਆਣੇ ਨੇ ਦੇਖੋ ਇਹ ਚਲੋ ਮੈਂ ਤਾਂ ਅੱਗੇ ਵੀ ਬੜੇ ਵਾਰੀ ਕਹਿ ਚੁੱਕਿਆ ਕਿ ਵਨ ਸਾਈਡਡ ਜਿੱਤ ਹੈ ਜਿਹੜੀ ਸੰਗਰੂਰ ਤੋਂ ਉਹ ਆਮ ਆਦਮੀ ਪਾਰਟੀ ਜਿਹੜੀ ਆ ਉਹ ਦਰਜ ਕਰੂਗੇ ਮੈਂ ਅੱਗੇ ਵੀ ਬੜੇ ਵਾਰੀ ਇੰਟਰਵਿਊਜ਼ ਦੇ ਵਿੱਚ ਭਾਸ਼ਣਾ ਚ ਕਹਿੰਦਾ ਰਿਹਾ ਆ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਇਲੈਕਸ਼ਨ ਹੈ ਇਹ ਸਰਪੰਚੀ ਵਾਂਗੂ ਐਮਸੀ ਦੀਆਂ ਇਲੈਕਸ਼ਨਾਂ ਵਾਂਗੂ ਲੜਨੀ ਆ ਕਿਉਂਕਿ ਉਹ ਕਹਿੰਦੇ ਨੇ ਵੀ ਦੁੱਧ ਦਾ ਮੱਚਾ ਲੱਸੀ ਨੂੰ ਫੂਕਾ ਮਾਰ ਕੇ ਪੀਂਦਾ ਪਿਛਲੀ ਵਾਰੀ ਥੋੜੀ ਜੀ ਕਹਿ ਲੋ ਵੀ ਸਾਡੇ ਵੱਲੋਂ ਕੱਚ ਰਹਿ ਗਈ ਜਿਹਾ ਜ਼ੋਰ ਨਹੀਂ ਲਾਇਆ ਤੇ ਬੜੇ 1% ਦੇ ਫਰਕ ਤੇ ਸਿਰਫ ਇਲੈਕਸ਼ਨ ਜਿਹੜੀ ਰਹਿ ਗਈ ਹੁਣ ਤੁਸੀਂ ਦੇਖੋ ਵੀ 5 ਵਜੇ ਸਾਡੇ ਜਿਹੜੇ ਬੰਦੇ ਆ ਉਹ ਆਏ ਬੈਠੇ ਸੀ ਜ਼ੋਰ ਲੱਗਿਆ ਹੋਇਆ ਪੂਰਾ ਤੇ ਰਿਕਾਰਡ ਤੋੜ ਮੈਨ ਲੱਗਦਾ ਵੀ ਵੋਟ ਪੋਲ ਵੀ ਜਿਹੜੀ ਹੈ ਇਸ ਵਾਰੀ ਸੰਗਰੂਰ ਦੇ ਵਿੱਚ ਹੋਊਗੀ